ਇੱਕ ਰਾਜਾ ਕੇ ਲੜਕਾ ਇੱਕ ਗਰੀਬ ਕੇ ਲੜਕਾ ਸੇਵਾ ਕਰਦਾ ਹੁੰਦਾ ਥਾ। ਤਾਂ ਰਾਜਾ ਕੇ ਲੜਕਾ ਘੋੜੇ ਪਰ ਸਵਾਰ ਹੋਕੇ ਜਾਣਾ, ਗਰੀਬ ਕੇ ਲੜਕਾ ਸਾਈਕਲ ਪਰ ਜਾਣਾ। ਸਾਈਕਲ ਦਾ ਵੀ ਟਾਇਰ ਬੇਕਾਰ ਥਾ ਕਿ ਵੀ ਹਵਾ ਘੱਟ ਥਾ। ਹੌਲੀ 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 ਦਿਨ ਚੜ੍ਹ ਗਿਆ ਉਹਨੂੰ। ਰਾਜਾ ਕੇ ਲੜਕਾ ਘੋੜੇ ਪਰ ਜਾਂਦਾ, ਸਾਈਕਲ ਮੂਹਰੇ ਖੜਾ ਦਿਆ ਥਾ ਗਰੀਬ ਦੇ ਬੱਚੇ। ਕਹਿੰਦਾ, ਸਾਈਕਲ ਪਾਸੇ ਕਰ ਓਏ। ਕਹਿੰਦਾ, ਕੋਈ ਨਹੀਂ ਮਹਾਰਾਜ, ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ। ਹੱਥ ਵਿੱਚ ਫੁੱਲ ਲਿਆ। ਕਹਿੰਦਾ, ਹਟਾ, ਨਹੀਂ ਤਾਂ ਤੋੜ ਦੂਗਾ। ਕਹਿੰਦਾ, ਚੱਲ ਤੇਰੀ ਮਰਜ਼ੀ ਹੈ। ਗੁਰੂ ਗੋਬਿੰਦ ਸਿੰਘ ਆਵਾਜ਼ਾਂ ਮਾਰਿਆ, ਕਬੀਰ ਭਗਤ ਆ ਜਾ। ਦੂਏ ਦਿਨ ਸੋਨੇ ਦਾ ਟੋਕਰਾ ਲੈ ਕੇ ਗਰੀਬ ਕੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ। ਰਾਜਾ ਕੇ ਲੜਕਾ ਟੋਕਰਾ ਸੋਨੇ ਦਾ ਲੈ ਗਿਆ।